Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਤੁਸੀਂ ਆਪਣੇ ਆਪ ਕਰੋਗੇ। ਅੱਜ ਦਾ ਜਿਹੜਾ ਵਿਸ਼ਾ ਹੈ ਉਸ ਨੂੰ ਆਪਾਂ ਸਾਂਝਿਆ ਕਰਨਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਮਿਹਰਾਂ ਕਰਨ। ਸੋ ਪਿਆਰਿਓ, ਅੱਜ ਦਾ ਮਨੁੱਖ ਦੁਖੀ ਕਿਉਂ ਹੈ? ਜੇਕਰ ਤੁਸੀਂ ਦੁਖੀ ਹੋ ਤਾਂ ਇੱਕ ਇਹ ਕੰਮ ਜਿਹੜਾ ਹੈ ਤੁਹਾਨੂੰ ਜ਼ਰੂਰ ਕਰਨਾ ਚਾਹੀਦਾ ਹੈ। ਸੋ ਸਾਧ ਸੰਗਤ, ਆਪਾਂ ਕੁਝ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਜਿਹੜੀ ਹੈ ਉਹ ਸਾਨੂੰ ਹਰ ਪੱਖ ਤੋਂ ਸੁਚੇਤ ਕਰਦੀ ਹੈ। ਗੁਰੂ ਕੀ ਬਾਣੀ ਨੇ ਸਾਨੂੰ ਹਰ ਪੱਖ ਤੋਂ ਮਜ਼ਬੂਤ ਕੀਤਾ ਹੈ। ਸਾਧ ਸੰਗਤ, ਕਦੇ ਵੀ ਗੁਰਬਾਣੀ ਨੇ ਸਾਨੂੰ ਕਮਜ਼ੋਰ ਨਹੀਂ ਕੀਤਾ। ਜਿਹੜੇ ਗੁਰੂ ਦੀ ਬਾਣੀ ਨੂੰ ਪੜ੍ਹਦੇ ਨੇ, ਸਤਿਗੁਰੂ ਦੀ ਬਾਣੀ ਨੂੰ ਪੜ੍ਹਦੇ ਨੇ, ਵਿਚਾਰਦੇ ਨੇ, ਤੇ ਉਹ ਤਾਕਤ ਨੂੰ ਵੀ ਜਾਣਦੇ ਨੇ ਪਿਆਰਿਓ ਕਿ ਸਤਿਗੁਰੂ ਦੀ ਬਾਣੀ ਕਿੱਥੋਂ ਤੱਕ ਕਿੰਨਾ ਮਜ਼ਬੂਤ ਕਰਦੀ ਹੈ। ਗੁਰੂ ਦੀ ਬਾਣੀ ਨੇ ਹਰ ਪਾਸਿਆਂ ਤੋਂ ਮਜ਼ਬੂਤ ਕਰਨਾ ਹੈ। ਕਿਤੇ ਵੀ ਸਾਡਾ ਕੋਈ ਕੰਮ ਅੜ ਜੇ ਤਾਂ ਗੁਰਬਾਣੀ ਤੇ ਭਰੋਸਾ ਧਰ ਕੇ ਜਿਹੜਾ ਹੈ ਤੁਸੀਂ ਚੱਲਿਆ ਜੇ। ਕਿਤੇ ਵੀ ਸਾਡੇ ਕਾਰਜ ਦੇ ਵਿੱਚ ਜਿਹੜੀ ਹੈ ਕਟੌਤੀ ਆ ਜਾਏ ਤੇ ਗੁਰੂ ਤੇ ਭਰੋਸਾ ਧਰ ਕੇ ਚੱਲਿਓ, ਤੇ ਮੈਂ ਕਹਿੰਦਾ ਕਦੇ ਵੀ ਜਿਹੜਾ ਤੁਹਾਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਜਿਹੜੀ ਹੈ ਉਹ ਆ ਹੀ ਨਹੀਂ ਸਕਦੀ ਹੈ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਇੰਨੀ ਵੱਡੀ ਮਹਾਨ ਤਾਕਤ ਹੈ, ਇੰਨੀ ਵੱਡੀ ਜਿਹੜੀ ਸਾਡੇ ਕੋਲੇ ਤਾਕਤ ਹੈ ਪਿਆਰਿਓ, ਇਸ ਤਾਕਤ ਦੇ ਬਾਰੇ ਸਹੀ ਤਰੀਕੇ ਨਾਲ ਅਸੀਂ ਜਾਣ ਹੀ ਨਹੀਂ ਸਕੇ। ਮੈਂ ਤਾਂ ਕਰਕੇ ਬੇਨਤੀਆਂ ਕਰ ਰਿਹਾ, ਜਿੰਨੇ ਵੀ ਸਾਨੂੰ ਦੁੱਖ ਚਿੰਬੜੇ ਹੋਏ ਨੇ, ਕੋਈ ਕਹਿੰਦਾ ਧਾਗਾ ਪਾਓ, ਕੋਈ ਕਹਿੰਦਾ ਆਹ ਧਾਗਾ ਪਾਓ, ਕੋਈ ਕਹਿੰਦਾ ਆਹ ਧਾਗਾ ਪਾਓ, ਕੋਈ ਕਹਿੰਦਾ ਆਹ ਧਾਗਾ ਪਾਉਣ ਨਾਲ ਐਂ ਹੋ ਜਾਏਗਾ, ਕੋਈ ਕਹਿੰਦਾ ਆਹ ਧਾਗਾ ਪਾਉਣ ਨਾਲ ਐਂ ਹੋ ਜਾਏਗਾ, ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ, ਤਰ੍ਹਾਂ ਤਰ੍ਹਾਂ ਦੀਆਂ ਫਿਲਾਸਫੀਆਂ, ਤਰ੍ਹਾਂ ਤਰ੍ਹਾਂ ਦੇ ਜਿਹੜੇ ਮੋਟੇ ਨੇ ਉਹ ਜਿਹੜੇ ਅਸੀਂ ਚੱਕੀ ਫਿਰਦੇ ਹਾਂ, ਸਾਰਾ ਕੁਝ ਜਿਹੜਾ ਹੈ ਅਸੀਂ ਇਕੱਠਾ ਕਰੀ ਫਿਰਦੇ ਹਾਂ। ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ ਹੈ। ਪਰ ਗੁਰਬਾਣੀ ਨੇ ਜੋ ਸਾਨੂੰ ਸਮਰੱਥਾ ਦਿੱਤੀ ਹੈ, ਗੁਰਬਾਣੀ ਦੇ ਵਿੱਚ ਜੋ ਤਾਕਤ ਹੈ ਪਿਆਰਿਓ, ਉਹਨੂੰ ਕੋਈ ਕੋਈ ਜਾਣ ਸਕਦਾ ਹੈ, ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੈ। ਤਾਂ ਕਰਕੇ ਬੇਨਤੀ ਕਰ ਰਿਹਾ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦੇ ਵਿੱਚ ਜੋ ਤਾਕਤ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦੇ ਵਿੱਚ ਜੋ ਸਮਰੱਥਾ ਹੈ ਨਾ ਪਿਆਰਿਓ, ਉਹਨੂੰ ਹਰ ਕੋਈ ਨਹੀਂ ਜਾਣ ਸਕਦਾ। ਉਹਨੂੰ ਉਹ ਜਾਣ ਸਕਦਾ ਹੈ ਜਿਹੜਾ ਗੁਰੂ ਤੇ ਅਥਾਹ ਭਰੋਸਾ ਕਰਦਾ ਹੈ, ਵਿਸ਼ਵਾਸ ਕਰਦਾ ਹੈ। ਗੁਰਬਾਣੀ ਦੇ ਵਿੱਚ ਕਿੰਨੀ ਤਾਕਤ ਹੈ।
ਗੁਰਬਾਣੀ ਦੇ ਵਿੱਚ ਕਿੱਡੀ ਵੱਡੀ ਸਮਰੱਥਾ ਹੈ, ਇਹ ਉਹ ਜਾਣ ਸਕਦਾ ਹੈ ਜਿਹੜਾ ਗੁਰੂ ਤੇ ਭਰੋਸਾ ਕਰਦਾ ਹੈ, ਜਿਹੜਾ ਬਾਣੀ ਤੇ ਭਰੋਸਾ ਕਰਦਾ ਹੈ। ਗੁਰਮੁਖ ਪਿਆਰਿਓ, ਸਤਿਗੁਰੂ ਦੀ ਪਾਵਨ ਬਾਣੀ ਤੇ ਭਰੋਸਾ ਕਰਨ ਵਾਲਾ, ਸਤਿਗੁਰੂ ਦੀ ਪਾਵਨ ਬਾਣੀ ਨੂੰ ਵਿਚਾਰਨ ਵਾਲਾ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਪੜ੍ਹਨ ਵਾਲਾ, ਯਾਦ ਰੱਖਿਓ ਪਿਆਰਿਓ, ਕਦੇ ਵੀ ਆ ਧਾਗੇ ਤਵੀਤਾਂ ਤੇ, ਕਦੇ ਬਾਬਿਆਂ ਦੇ ਡੇਰਿਆਂ ਤੇ ਉਹ ਵਿਸ਼ਵਾਸ ਨਹੀਂ ਕਰਦਾ। ਉਹਨੂੰ ਪਤਾ ਹੈ ਵੀ ਮੇਰਾ ਗੁਰੂ ਕਿੰਨਾ ਮਹਾਨ ਹੈ, ਉਹਨੂੰ ਪਤਾ ਹੈ ਵੀ ਮੇਰਾ ਗੁਰੂ ਜਿਹੜਾ ਹੈ ਉਹ ਕਿੰਨਾ ਵੱਡਾ ਹੈ, ਮੇਰਾ ਸਤਿਗੁਰੂ ਕਿੱਡੀਆਂ ਵੱਡੀਆਂ ਤਾਕਤਾਂ ਦਾ ਮਾਲਕ ਹੈ। ਪਿਆਰਿਓ, ਉਹ ਜਾਣਦਾ ਹੈ ਕਿ ਸਤਿਗੁਰੂ ਕਿੰਨੇ ਵੱਡੇ ਮਹਾਨ ਗੁਰੂ ਨੇ, ਕਿੰਨੇ ਵੱਡੇ ਤਪਸਵੀ ਨੇ। ਪਿਆਰਿਓ, ਜਿਹੜੇ ਕਹਿੰਦੇ ਆ ਨਾ ਬਾਬਾ ਸਾਡਾ ਧੂਣੀਆਂ ਤਾਪਦਾ ਹੈ, ਬਾਬਾ ਸਾਡਾ ਪੁੱਠਾ ਲਟਕਦਾ ਹੈ, ਬਾਬਾ ਸਾਡਾ ਇੰਜ ਕਰਦਾ ਹੈ, ਬਾਬਾ ਸਾਡਾ ਆਹ ਕਰ ਦਿੰਦਾ ਹੈ, ਤੇ ਪਿਆਰਿਓ ਇਹ ਗੱਲ ਯਾਦ ਰੱਖਿਓ ਵੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਸਾਰੀਆਂ ਚੀਜ਼ਾਂ ਦਾ ਜਿਹੜਾ ਹੈ ਉਹ ਖੰਡਨ ਕੀਤਾ ਹੈ। ਪਾਤਸ਼ਾਹ ਨੇ ਉਹਨਾਂ ਸਾਰੀਆਂ ਚੀਜ਼ਾਂ ਦਾ ਖੰਡਨ ਕੀਤਾ। ਮੇਰੇ ਸਤਿਗੁਰੂ ਕਹਿੰਦੇ ਨੇ ਕਿ ਗੁਰੂ ਤੋਂ ਵੱਡਾ ਕੋਈ ਹੋਰ ਨਹੀਂ ਹੋ ਸਕਦਾ, ਪਾਤਸ਼ਾਹ ਤੋਂ ਵੱਡਾ ਕੋਈ ਹੋਰ ਨਹੀਂ ਹੋ ਸਕਦਾ, ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਕੋਈ ਹੋਰ ਨਹੀਂ ਹੋ ਸਕਦਾ। ਪਿਆਰਿਓ, ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੇ ਨੇ, ਜਿਹੜੇ ਬਾਣੀ ਦੇ ਲੜ ਲੱਗੇ ਨੇ ਪਿਆਰਿਓ, ਉਹ ਗੁਰੂ ਤੋਂ ਜਿਹੜਾ ਉਹ ਤਾਕਤਾਂ, ਉਹ ਸਮਰੱਥਾ ਉਹਨਾਂ ਨੇ ਹਾਸਲ ਕਰ ਲਈ ਪਿਆਰਿਓ, ਜੋ ਅੱਜ ਤੱਕ ਫਿਰ ਕੇ ਬੰਦਾ ਬਾਬਿਆਂ ਦੇ ਮਗਰ ਨਹੀਂ ਕਰ ਸਕਿਆ। ਗੁਰਮੁਖ ਪਿਆਰਿਓ, ਕੋਈ ਕਹਿੰਦਾ ਨਾ ਧਾਗਾ ਪਾਓ, ਕੋਈ ਕਹਿੰਦਾ ਆਹ ਧਾਗਾ ਪਾਓ, ਕੋਈ ਕਹਿੰਦਾ ਉਹ ਧਾਗਾ ਪਾਓ। ਮੈਂ ਇੱਕ ਬੇਨਤੀ ਕਰਦਾ ਨਾ, ਏਕ ਸ਼ਬਦ ਮੇਰਾ ਪ੍ਰਾਨ ਵਸਤ ਹੈ, ਬਹੁੜ ਜਨਮ ਨਾ ਆਵਾ। ਤੇ ਪਿਆਰਿਓ, ਸਤਿਗੁਰੂ ਨੇ ਇੱਕੋ ਕਹਿ ਇੱਕੋ ਚੀਜ਼ ਦਾ ਧਾਗਾ ਪਾ ਲੈ। ਕਿਹੜਾ ਧਾਗਾ? ਏਕ ਸ਼ਬਦ ਮੇਰਾ ਪ੍ਰਾਨ ਵਸਤ ਹੈ, ਬਹੁੜ ਜਨਮ ਨਾ ਆਵਾ। ਇੱਕੋ ਸ਼ਬਦ ਨੂੰ ਤੂੰ ਹਿਰਦੇ ਰੂਪ ਘਰ ਦੇ ਵਿੱਚ ਪਰੋਲਾ ਤੇ ਮੁੜ ਕੇ ਜਨਮਾਂ ਜਨਮਾਂਤਰਾਂ ਦੇ ਗੇੜ ਦੇ ਵਿੱਚੋਂ ਤੇਰਾ ਹਮੇਸ਼ਾ ਲਈ ਨਿਪਟਾਰਾ ਹੋ ਜਾਏਗਾ। ਤੇ ਬੰਦਾ ਉਹਨਾਂ ਚੀਜ਼ਾਂ ਨੂੰ ਛੱਡ ਕੇ ਕਿਹੜੇ ਬੰਨੇ ਤੁਰਿਆ ਫਿਰਦਾ ਜੀ? ਉਹਨਾਂ ਚੀਜ਼ਾਂ ਨੂੰ ਛੱਡ ਕੇ ਕਿਹੜੇ ਬੰਨੇ ਹੋ ਗਿਆ? ਸਾਧ ਸੰਗਤ, ਇਹ ਤਾਂ ਕਰਕੇ ਮੈਂ ਬੇਨਤੀਆਂ ਸਾਂਝੀਆਂ ਕੀਤੀਆਂ ਨੇ। ਇੱਕ ਚੀਜ਼ ਜ਼ਰੂਰ ਕਰ ਲਿਓ, ਕੀ ਮੰਗਣਾ ਗੁਰੂ ਤੋਂ, ਕਿਹੜੀ ਚੀਜ਼ ਦਾ ਧਾਗਾ ਪਾਉਣਾ? ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਇਹ ਚੀਜ਼ ਮੰਗਣੀ ਹੈ ਜੀ ਗੁਰੂ ਤੋਂ, ਇਹ ਚੀਜ਼ ਮੰਗੋ ਗੁਰੂ ਤੋਂ, ਇਹ ਚੀਜ਼ ਜਿਹੜੀ ਹੈ ਜ਼ਰੂਰ ਮੰਗਣਾ ਕਰੋ ਆਪਣੇ ਗੁਰੂ ਤੋਂ। ਤੇ ਪਿਆਰਿਓ, ਜੇ ਇਹ ਚੀਜ਼ ਮੰਗਣ ਦੇ ਵਿੱਚ ਅਸੀਂ ਕਾਮਯਾਬ ਹੋ ਗਏ ਨਾ, ਜੇ ਇਹ ਚੀਜ਼ ਅਸੀਂ ਸੱਚਮੁੱਚ ਮੰਗ ਲਈ, ਗੁਰੂ ਨੇ ਸਾਨੂੰ ਇਹ ਚੀਜ਼ ਬਖਸ਼ਿਸ਼ ਕਰ ਦਿੱਤੀ, ਤੇ ਸਾਧ ਸੰਗਤ ਮੈਂ ਇੱਕ ਬੇਨਤੀ ਜਿਹੜੀ ਹੈ ਆਪ ਜੀ ਦੇ ਨਾਲ ਜ਼ਰੂਰ ਕਰ ਦੇਵਾਂ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਸਤਿਗੁਰੂ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਪਿਆਰਿਓ ਕਦੇ ਵੀ ਆਪ ਜੀ ਤੋਂ ਰੁਖਸਤ ਨਹੀਂ ਹੋਵੇਗੀ। ਤੇ ਜੇ ਤੁਸੀਂ ਜੇ ਤੁਸੀਂ ਕਿਰਪਾ ਕਰੋਗੇ ਨਾ ਆਪਣੇ ਆਪ ਤੇ, ਆਪਣੇ ਆਪ ਤੇ ਜੇ ਰਹਿਮਤ ਕਰੋਗੇ ਪਿਆਰਿਓ, ਮੈਂ ਕਹਿਣਾ ਸਤਿਗੁਰੂ ਨੇ ਐਸੀ ਕਿਰਪਾ ਕਰਨੀ ਹੈ, ਐਸੀ ਰਹਿਮਤ ਕਰਨੀ ਹੈ ਪਿਆਰਿਓ, ਸਤਿਗੁਰ ਦੀ ਐਸੀ ਕਿਰਪਾ ਵਰਤਣੀ ਹੈ ਪਿਆਰਿਓ, ਮੈਂ ਕਹਿਣਾ ਤੁਸੀਂ ਆਪਣੇ ਆਪ ਆਪਣੇ ਆਪ ਦੇ ਵਿੱਚ ਫਰਕ ਵੇਖੋਗੇ। ਇਸ ਕਰਕੇ ਬੇਨਤੀ ਕਰਦਾ ਵੀ ਗੁਰੂ ਦੇ ਲੜ ਲੱਗੀਏ, ਸ਼ਬਦ ਦੇ ਲੜ ਲੱਗੀਏ। ਧਾਗੇ ਤਬੀਤ ਆ ਬਾਬੇ ਆ ਡੇਰੇ ਆ ਪਖੰਡ ਆ ਬਾਬੇ ਦੇ ਗਿੱਟੇ ਪੂਜੋ, ਉਹਦੇ ਇੰਜ ਕਰੋ, ਆਹ ਕਰੋ, ਉਹ ਕਰੋ, ਆਹ ਕਰਨਾ ਚਾਹੀਦਾ, ਉਹ ਕਰਨਾ ਚਾਹੀਦਾ। ਇਹਨਾਂ ਚੀਜ਼ਾਂ ਦੇ ਵਿੱਚੋਂ ਬਾਹਰ ਨਿਕਲੀਏ। ਇਹਨਾਂ ਚੀਜ਼ਾਂ ਚੋਂ ਬਾਹਰ ਨਿਕਲ ਕੇ ਇੱਕ ਚੀਜ਼ ਜ਼ਰੂਰ ਅਪਣਾ ਲਿਓ ਸਾਧ ਸੰਗਤ, ਉਹ ਹੈ ਗੁਰੂ ਤੇ ਵਿਸ਼ਵਾਸ। ਤੇ ਮੈਂ ਕਹਿੰਦਾ ਵਿਸ਼ਵਾਸ ਕਰਕੇ ਚੱਲਿਓ, ਸਭਨਾਂ ਦਾ ਖਹਿੜਾ ਛੱਡ ਦਿਓ, ਜੋ ਤੁਸੀਂ ਕਰਦੇ ਹੋ ਕਰਮ ਕਾਂਡ ਸਭ ਕੁਝ ਛੱਡ ਦਿਓ, ਗੁਰੂ ਨਾਨਕ ਦੇ ਹੋ ਜਾਓ ਤੇ ਇੱਕ ਵਾਰੀ ਇਹ ਕਹਿ ਦਿਓ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਇੱਕ ਵਾਰ ਇਹ ਗੱਲ ਨੂੰ ਮਨਜ਼ੂਰ ਕਰ ਲਓ ਤੇ ਮੈਂ ਕਹਿੰਦਾ ਪਿਆਰਿਓ, ਜਿੱਥੇ ਤੱਕ ਮਰਜ਼ੀ ਘੁੰਮ ਆਇਓ, ਜਿੱਥੇ ਤੱਕ ਮਰਜ਼ੀ ਜਾ ਆਇਓ, ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਕਦੇ ਤੁਹਾਡੇ ਤੋਂ ਵੱਖ ਨਹੀਂ ਹੋਣਗੇ। ਪਾਤਸ਼ਾਹ ਕਦੇ ਤੁਹਾਡੇ ਤੋਂ ਵੱਖ ਨਹੀਂ ਹੋਣਗੇ। ਮੇਰੇ ਗੁਰੂ ਨਾਨਕ ਸੱਚੇ ਪਾਤਸ਼ਾਹ ਕਦੇ ਤੁਹਾਡੇ ਤੋਂ ਵੱਖ ਨਹੀਂ ਹੋਣਗੇ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਕਦੇ ਤੁਹਾਡੇ ਤੋਂ ਵੱਖ ਨਹੀਂ ਹੋਏਗੀ। ਸਾਧ ਸੰਗਤ, ਇਹ ਗੱਲ ਹਮੇਸ਼ਾ ਯਾਦ ਰੱਖਿਓ ਵੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਉਹਨਾਂ ਦੀ ਲਾਜ ਰੱਖਦੇ ਨੇ ਜਿਹੜੇ ਗੁਰੂ ਦੇ ਹੋ ਜਾਂਦੇ ਨੇ, ਜਿਹੜੇ ਪਾਤਸ਼ਾਹ ਦੇ ਹੋ ਜਾਂਦੇ ਨੇ, ਜਿਹੜੇ ਗੁਰੂ ਦੇ ਦਰ ਤੇ ਗੁਰੂ ਦੇ ਬਣ ਕੇ ਆਉਂਦੇ ਨੇ। ਕਹਿੰਦੇ ਨੇ ਪਾਤਸ਼ਾਹ ਭਾਵੇਂ ਜਾਨ ਕਿਉਂ ਨਾ ਚਲੀ ਜਾਵੇ, ਤੇਰੇ ਦਰ ਤੇ ਬਣ ਕੇ ਰਹਿਣਾ, ਤੇਰੇ ਦਰ ਦੇ ਹੀ ਬਣ ਕੇ ਰਹਿਣਾ। ਪਾਤਸ਼ਾਹ ਜੀ, ਤੇਰੇ ਦਰ ਨੂੰ ਛੱਡ ਕੇ ਅਸੀਂ ਕਿਤੇ ਹੋਰ ਨਹੀਂ ਜਾਣਾ। ਹੇ ਪਾਤਸ਼ਾਹ ਜੀ, ਤੇਰੇ ਦਰ ਨੂੰ ਛੱਡ ਕੇ ਨਹੀਂ ਜਾਣਾ। ਹੇ ਪਾਤਸ਼ਾਹ, ਤੇਰੇ ਦਰ ਨੂੰ ਅਸੀਂ ਛੱਡ ਕੇ ਕਿਉਂ ਜਾਈਏ? ਕਿਉਂਕਿ ਸਾਰਾ ਕੁਝ ਸਾਨੂੰ ਤੇਰੇ ਦਰ ਤੋਂ ਮਿਲਦਾ। ਸੋ ਇਦਾਂ ਦਾ ਵਿਸ਼ਵਾਸ ਬਣਾ ਕੇ ਆਈਏ ਤੇ ਇਹ ਗੱਲ ਜ਼ਰੂਰ ਧਿਆਨ ਵਿੱਚ ਰੱਖੀਏ ਕਿ ਗੁਰੂ ਦੇ ਦੁਆਰੇ ਤੇ ਆਈਏ ਪਿਆਰਿਓ, ਆਪਣਾ ਮਾਣ ਹੰਕਾਰ ਸਭ ਕੁਝ ਛੱਡ ਕੇ ਆਈਏ। ਇਹ ਚੀਜ਼ ਜਿਹੜੀ ਹੈ ਦਿਲ ਵਿੱਚ ਜ਼ਰੂਰ ਧਾਰ ਕੇ ਆਈਏ ਤੇ ਪਾਤਸ਼ਾਹ ਆਪਣੇ ਜਦੋਂ ਦਰ ਤੇ ਤੁਸੀਂ ਬੁਲਾਓਗੇ, ਪਾਤਸ਼ਾਹ ਜੀ ਕਿਰਪਾ ਕਰਿਓ, ਤਨ ਮਨ ਹੋਏ ਨਿਹਾਲ ਜਾ ਗੁਰ ਦੇਖਾ ਸਾਹਮਣੇ। ਤੇ ਪਿਆਰਿਓ, ਇੱਕ ਗੱਲ ਇਹ ਵੀ ਯਾਦ ਰੱਖਿਓ, ਹਾਰ ਪਰਿਓ ਸੁਆਮੀ ਕੈ ਦੁਆਰੈ ਦੀਜੈ ਬੁੱਧ ਵਿਵੇਕਾ। ਇਹ ਭਾਵਨਾ ਜ਼ਰੂਰ ਬਣਾ ਕੇ ਆਇਓ, ਸਤਿਗੁਰੂ ਕਿਰਪਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।